ਦੋਸਤੋ, ਘਰ ਦੇ ਵਿੱਚ ਬਦਕਿਸਮਤੀ ਨਾਲ ਜਦੋਂ ਕੋਈ ਬਿਮਾਰ ਪੈਂਦਾ, ਅਸੀਂ ਉਹਨੂੰ ਹਸਪੀਟਲਾਈਜ਼ ਕਰਦੇ ਹਾਂ, ਤਾਂ ਡਾਕਟਰ ਕਹਿੰਦੇ ਆ ਕਿ ਇਹਨੂੰ ਦਵਾਈ ਦੇ ਨਾਲ ਨਾਲ ਫਲ ਫਰੂਟ ਖਵਾਓ। ਅੱਛਾ, ਬਿਮਾਰ ਬੰਦਾ ਹੈਗਾ, ਉਹਨੂੰ ਦਵਾਈ ਦੇ ਨਾਲ ਨਾਲ ਫਲ ਫਰੂਟ ਵੀ ਦੱਸਤੇ ਡਾਕਟਰ ਨੇ। ਹੁਣ ਉਹ ਜਿਹੜੇ ਫਲ ਫਰੂਟ ਆ ਉਹ ਲੈ ਕੇ ਆਉਣੇ ਆ ਅਸੀਂ ਬਾਜ਼ਾਰ ਚੋਂ, ਤੇ ਉਹ ਭਰੇ ਹੁੰਦੇ ਆ ਜ਼ਹਿਰਾਂ ਦੇ ਨਾਲ। ਪਹਿਲਾਂ ਤਾਂ ਜਿੱਥੋਂ ਆਏ ਆ ਉੱਥੇ ਉਹਨਾਂ ਨੂੰ ਜ਼ਹਿਰਾਂ ਛਿੜਕ ਕੇ ਪਾਲਿਆ ਜਾਂਦਾ, ਤੇ ਉਸ ਤੋਂ ਬਾਅਦ ਉਹ ਕੱਚੇ ਤੋੜ ਕੇ ਮਸਾਲਿਆਂ ਦੇ ਨਾਲ, ਕੈਮੀਕਲਾਂ ਦੇ ਨਾਲ ਡੱਬਾ ਬੰਦ ਕਰਕੇ ਪਕਾਏ ਜਾਂਦੇ ਆ। ਜਾਣੀ ਕਿ ਉਹਨਾਂ ਦੇ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਹੁੰਦਾ ਜਿਹਨੂੰ ਆਪਾਂ ਕੁਦਰਤੀ ਕਹਿ ਸਕੀਏ। ਤਾਂ ਪੂਰੀ ਤਰ੍ਹਾਂ ਗੈਰ ਕੁਦਰਤੀ ਪ੍ਰੋਸੈਸ ਦੇ ਨਾਲ ਤਿਆਰ ਕੀਤਾ ਹੋਇਆ ਉਹ ਫਰੂਟ ਅਸੀਂ ਆਪਣੇ ਘਰ ਦੇ ਵਿਚਲੇ ਮਰੀਜ਼ ਨੂੰ, ਪੇਸ਼ੈਂਟ ਨੂੰ ਖਵਾਉਣੇ ਆ ਵੀ ਛੇਤੀ ਤੰਦਰੁਸਤ ਹੋ। ਮੈਨੂੰ ਨਹੀਂ ਲੱਗਦਾ ਕਿ ਉਹ ਫਰੂਟ ਖਾ ਕੇ ਉਹ ਬੰਦਾ ਛੇਤੀ ਤੰਦਰੁਸਤ ਹੋ ਸਕੇਗਾ, ਕਿਉਂਕਿ ਉਹ ਤਾਂ ਖੁਦ ਹੀ ਜ਼ਹਿਰੀਲਾ। ਤਾਂ ਫਿਰ ਇਹਦਾ ਰਾਹ ਕੀ ਆ? ਉਂਝ ਵੀ ਆਪਾਂ ਜਦੋਂ ਆਪਣੇ ਘਰਾਂ ਦੀ ਗੱਲ ਕਰਦੇ ਹਾਂ ਤਾਂ ਜਾਂ ਤਾਂ ਕੋਈ ਰਿਸ਼ਤੇਦਾਰ ਆਵੇ ਉਦੋਂ ਫਰੂਟ ਆਉਂਦਾ, ਤੇ ਜਾਂ ਅਸੀਂ ਕਦੇ ਮਹੀਨੇ 'ਚ ਇੱਕ ਦੋ ਵਾਰੀ ਲੈ ਆਉਣੇ ਆ, ਨਹੀਂ ਤਾਂ ਸਾਡੀ ਪਹੁੰਚ ਹੀ ਨਹੀਂ ਹੁੰਦੀ। ਵੀ ਜੇ ਫਰੂਟ ਦੀ ਗੱਲ ਕਰੀਏ, ਜੇ ਤਿੰਨ ਚਾਰ ਕਿਲੋ ਫਰੂਟ ਲੈ ਕੇ ਆਉਣਾ ਅੱਡੋ ਅੱਡ ਕਿਸਮਾਂ ਦਾ, ਤਾਂ ਚਾਰ ਸੌ ਰੁਪਈਆ ਤੁਹਾਡਾ ਲੱਗਣਾ, ਤੇ ਅਸੀਂ ਰੋਜ਼ ਚਾਰ ਸੌ ਰੁਪਈਆ ਲਾਉਣ ਦੀ ਸਾਡੀ ਹੈਸੀਅਤ ਨਹੀਂ ਹੈਗੀ।
ਜ਼ਰੂਰ। ਕਪੈਸਿਟੀ ਨਹੀਂ ਹੈਗੀ।
ਤਾਂ ਇੱਕ ਤਾਂ ਅਸੀਂ ਲੰਗੇ ਡੰਗ ਫਰੂਟ ਖਾਂਦੇ ਹਾਂ, ਤੇ ਜਿਹੜਾ ਫਰੂਟ ਤੋਂ ਨਿਊਟ੍ਰੀਸ਼ਨ ਮਿਲਣਾ ਉਹ ਵੀ ਉਹ ਜ਼ਹਿਰੀਲਾ ਹੋਣ ਕਰਕੇ ਤੇ ਕੱਚੇ ਨੂੰ ਪ੍ਰੋਸੈਸ ਕਰਕੇ ਪਕਾਇਆ ਹੋਣ ਕਰਕੇ ਉਹ ਵੀ ਨਹੀਂ ਪੂਰਾ ਮਿਲ ਪਾਉਂਦਾ। ਤੇ ਉੱਤੋਂ ਅਸੀਂ ਕਹਿੰਦੇ ਹਾਂ ਮਰੀਜ਼ ਨੂੰ ਵੀ ਤੂੰ ਵੀ ਖਾ। ਇਹਦਾ ਫਿਰ ਹੱਲ ਕੀ ਆ? ਤਾਂ ਇਹਦਾ ਹੱਲ ਹੈ ਘਰੇਲੂ ਪੱਧਰ ਤੇ ਆਪਣੀ ਲੋੜ ਜੋਕਰੀ ਬਾਗਬਾਨੀ ਘੱਟੋ ਘੱਟ ਹਰੇਕ ਜ਼ਿਮੀਂਦਾਰ ਨੂੰ ਕਰਨੀ ਚਾਹੀਦੀ ਹੈ।
ਲਾਉਣੀ ਚਾਹੀਦੀ।
ਅਮਰਜੀਤ ਢਿੱਲੋਂ ਨੇ ਇੱਕ ਗੀਤ ਲਿਖਿਆ ਸੀ ਕਿਸੇ ਵੇਲੇ, ਬਾਗ ਲਾਉਣ ਵਾਲੇ ਸਦਾ ਬਾਗੋ ਬਾਗ ਰਹਿਣਗੇ। ਤਾਂ ਬਾਗ ਲਾ ਕੇ ਬਾਗੋ ਬਾਗ ਉਹੀ ਰਹਿਣਗੇ ਜਿਨ੍ਹਾਂ ਨੂੰ ਉਹਨਾਂ ਦੇ ਬਾਗ ਚੋਂ ਬੂਟੇ ਤੇ ਪੱਕਿਆ ਹੋਇਆ ਫਲ ਖਾਣ ਨੂੰ ਮਿਲੇਗਾ। ਸੋ ਅੱਜ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਵਾ ਰਿਹਾ, ਜਥੇਦਾਰ ਲਾਭ ਸਿੰਘ, ਪਿੰਡ ਠੀਕਰੀਵਾਲ, ਜ਼ਿਲ੍ਹਾ ਬਰਨਾਲਾ। ਕੋਈ ਢਾਈ ਵਰੇ ਪਹਿਲਾਂ ਇਹਨਾਂ ਨੇ ਵੰਨ ਸਵੰਨਤਾ ਭਰਪੂਰ ਕੋਈ ਚੌਵੀ ਪੱਚੀ ਕਿਸਮਾਂ ਦੇ ਫਲਦਾਰ ਬੂਟਿਆਂ ਦਾ ਬਾਗ ਲਾਇਆ, ਤੇ ਬਾਗ ਦੇ ਵਿੱਚ ਬਹੁਤ ਸਾਰੇ ਬੂਟੇ ਇਸ ਤਰ੍ਹਾਂ ਦੇ ਹੈਗੇ ਆ ਜਿਨ੍ਹਾਂ ਨੂੰ ਇਸ ਵੇਲੇ ਭਰਪੂਰ ਮਾਤਰਾ 'ਚ ਫਲ ਪਿਆ ਹੋਇਆ ਤੁਹਾਡੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ। ਅੰਜੀਰ ਨੂੰ ਬਹੁਤ ਸੋਹਣਾ ਫਲ ਪਿਆ, ਤੇ ਇਹਨਾਂ ਦੇ ਖੇਤ 'ਚ ਸੀਤਾਫਲ ਵੀ ਲੱਗਿਆ ਹੋਇਆ, ਤੇ ਉਹਨੂੰ ਵੀ ਤੁਸੀਂ ਦੇਖੋ ਕਿੰਨਾ ਸੋਹਣਾ ਫਲ ਪਿਆ।
ਹਾਂਜੀ।
ਸੋ ਪੱਚੀ ਕਿਸਮਾਂ ਦਾ ਫਲ ਫਰੂਟ ਆ ਤੇ ਜਥੇਦਾਰ ਸਾਹਿਬ ਨੇ ਲਾਇਆ। ਜਥੇਦਾਰ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਇਹ ਖਿਆਲ ਕਿਵੇਂ ਆਇਆ?
ਇਹ ਖਿਆਲ ਅਸੀਂ ਆਇਆ ਵੀ ਅਸੀਂ ਜਿਹੜੇ ਫਲ ਲੈ ਕੇ ਆਉਣੇ ਆ, ਉਹਨਾਂ 'ਤੇ ਕਿੰਨੀਆਂ ਸਪਰੇਆਂ ਹੁੰਦੀਆਂ ਨੇ, ਕਿਵੇਂ ਉਹਨਾਂ ਨੂੰ ਕੈਮੀਕਲਾਂ ਨਾਲ ਪਕਾਇਆ ਜਾਂਦਾ, ਵੀ ਜਿਹੜਾ ਜੇ ਖਾਣਾ ਤਾਂ ਫਲ ਅਸੀਂ ਆਪਦਾ ਆਪਦਾ ਘਰੇ ਬਣਾ ਕੇ, ਹੁਣ ਸਾਡਾ ਕੇਲਾ, ਅਸੀਂ ਕੇਲਾ ਵੀ ਉੱਪਰੋਂ ਪਕਾ ਕੇ ਖਾਂਦੇ ਹਾਂ, ਅਤੇ ਜਿਹੜੇ ਫਲ ਨੇਗੇ ਅੰਬ ਆ, ਅੰਬ ਵੀ ਸਾਡਾ ਬੂਟੇ 'ਤੇ ਪੱਕਦਾ ਗਾ, ਅਤੇ ਅਸੀਂ ਜਾਣੀ ਦੀ ਪੱਕੇ ਫਲ ਆਪਦੇ ਕੁਦਰਤੀ ਜਿਹੜੇ ਪੱਕਦੇ ਆ ਉਹੀ ਖਾਂਦੇ ਹਾਂ।
ਹੂੰ ਹੂੰ ਉਹੀ ਖਾਂਦੇ ਆ।
ਹਾਂ
ਤੇ ਜਿੰਨਾ ਫਲ ਤੁਹਾਨੂੰ ਇੱਥੋਂ ਮਿਲਦਾ ਓਨਾ ਫਲ ਜੇ ਮੁੱਲ ਲੈ ਕੇ ਆਉਣਾ ਹੋਵੇ ਤਾਂ ਖੁੰਗਲ ਹੋ ਜਾਏ ਬੰਦਾ।
ਹਾਂ ਹਾਂਜੀ ਹਾਂਜੀ।
ਹੈਂਜੀ।
ਬਾਕੀ ਆਂਢ ਗੁਆਂਢ ਨੂੰ ਵੀ ਅਸੀਂ ਤਾਂ ਇਹ ਹੈ ਵੀ ਜਿਹੜਾ ਆ ਗਿਆ ਚੱਲ ਵੀ ਆਹ ਖਾ ਲਾ, ਅੰਜੀਰਾਂ ਖਾ ਲਾ।
ਹੂੰ
ਹਾਂਜੀ
ਇਹਦੇ ਵਿੱਚ ਵੀਰ ਜੀ ਗੱਲ ਮੇਰੀ ਇੱਕ ਹੋਰ ਵੀ ਹੈ ਨਾ, ਜਿਵੇਂ ਤੁਸੀਂ ਕਿਹਾ ਵੀ ਡਾਕਟਰ ਫਲ ਫਰੂਟ ਨੂੰ ਕਹਿੰਦੇ ਨੇ, ਜੇ ਆਪਾਂ ਮੁੱਲ ਦਾ ਲੈ ਕੇ ਵੀ ਖਾਵਾਂਗੇ ਤਾਂ ਵੀ ਇੱਕ ਇਕੱਲੇ ਮਰੀਜ਼ ਦੀ ਪੂਰਤੀ ਹੋ ਸਕਦੀ ਉਹਦੇ ਵਿੱਚ,
ਹਾਂ, ਆਪ
ਹਾਂ।
ਨਾ ਕਿ ਸਾਰੇ ਨਹੀਂ ਖਾ ਸਕਦੇ।
ਬਾਕੀਆਂ ਨੂੰ ਨਹੀਂ, ਵੀ ਇੱਕ ਜਣਾ ਖਾ ਰਿਹਾ ਤੇ ਚਾਰ ਜਣੇ ਝਾਕ ਰਹੇ ਆ ਮੂੰਹ ਵੱਲ।
ਹਾਂ, ਜਿਹੜੇ ਹਿਸਾਬ ਨਾਲ ਝਾਕੀ ਜਾਂਦੇ ਆ, ਹਾਂ, ਉਹਦੀ ਵੀ ਇਕੱਲਾ ਮਰੀਜ਼ ਨੂੰ ਮਸਾਂ ਪੂਰਤੀ ਹੋਊਗੀ, ਜਿਹੜੇ ਪੰਜ ਦਿਨ ਦਸ ਦਿਨ ਕਹੂਗਾ।
ਠੀਕ ਹੈ। ਹੂੰ ਬਿਲਕੁਲ ਬਿਲਕੁਲ ਬਿਲਕੁਲ।
ਚੀਕੂ ਦੇ ਬੂਟੇ ਵੀ ਨੇ ਪੰਜ ਸੱਤ, ਸਟਾਰ ਫਲ ਵੀ ਆ ਹੈਂ, ਅਤੇ ਕਾਫੀ ਜਾਣੀ ਦੀ ਖੰਜੂਰਾਂ ਵੀ ਲੱਗੀਆਂ ਨੇ।
ਮੈਂ ਮੈਂ ਜਦੋਂ ਖੇਤ 'ਚ ਆਇਆ, ਬਾਗ 'ਚ ਆਇਆ, ਤਾਂ ਮੈਂ ਦੇਖਿਆ ਜਾਮਣ ਲੱਗੀ ਹੋਈ ਆ, ਕੇਲਾ, ਕਿੰਨੂ ਹੈ, ਮੌਸੰਮੀ ਹੈ, ਫਾਲਸਾ, ਨਿੰਬੂ ਹੈ, ਅੰਜੀਰ ਹੈ, ਇਹਦੇ ਇਲਾਵਾ ਸੰਤਰਾ ਲੱਗਿਆ ਹੋਇਆ, ਫਿਰ ਸੀਤਾਫਲ ਹੈ, ਆੜੂ ਹੈ, ਅਲੂਚਾ ਤੇ ਆਪਣਾ ਆਲੂ ਬੁਖਾਰਾ, ਸੇਬ ਲੱਗਿਆ ਹੋਇਆ, ਤੇਰਾਂ ਕਿਸਮਾਂ ਦਾ ਅਮਰੂਦ ਆ, ਪੰਦਰਾਂ ਕਿਸਮਾਂ ਦਾ ਅੰਬ ਆ, ਬੇਰੀ ਵੀ ਲੱਗੀ ਹੋਈ ਹੈ ਤੇ ਚੀਕੂ ਦੇ ਬੂਟੇ ਵੀ ਲੱਗੇ ਹੋਏ ਆ, ਇਹਦੇ ਇਲਾਵਾ ਖਜੂਰ ਵੀ ਲੱਗੀ ਹੋਈ ਆ।
ਫਾਲਸਾ, ਸੰਤਰਾ, ਸੰਤਰਾ, ਸੇਬ ਆ, ਸੇਬ। ਹਾਂਜੀ, ਖੰਜੂਰਾਂ ਲੱਗਦੀਆਂ ਨੇ ਵਧੀਆ।
ਤਾਂ ਫਲਦਾਰ ਬੂਟਿਆਂ ਪੱਖੋਂ ਜੇ ਗਿਣਤੀ ਮਾਰ ਗਏ ਤਾਂ ਚੌਵੀ ਪੱਚੀ ਕਿਸਮਾਂ ਦੇ ਫਲਦਾਰ ਬੂਟੇ ਇਸ ਖੇਤ ਦੇ ਵਿੱਚ ਲੱਗੇ ਹੋਏ ਆ। ਇਹ ਕਿੰਨਾ ਰਕਬਾ ਬਾਬਾ ਜੀ?
ਇਹ ਛੇ ਕਨਾਲਾਂ ਥਾਂ ਹੈ ਜੀ।
ਛੇ ਕਨਾਲਾਂ।
ਹਾਂਜੀ।
ਤਾਂ ਜਦੋਂ ਤੁਸੀਂ ਇਹ ਛੇ ਕਨਾਲਾਂ ਬਾਗਬਾਨੀ ਥੱਲੇ ਲਿਆਂਦੀਆਂ ਤੇ ਲੋਕਾਂ ਨੇ ਤੁਹਾਨੂੰ ਉਹ ਟਿੱਚਰਾਂ ਨਹੀਂ ਕੀਤੀਆਂ?
ਕਹਿੰਦੇ ਆ ਲੋਕ, ਕਹਿੰਦੇ ਹੁਣ ਵੀ ਕਹਿੰਦੇ ਆ ਜੀ ਜੀ ਕੀ ਆ ਇੱਥੇ ਇੰਨੇ ਦਾ ਝੋਨਾ ਹੋ ਜਾਂਦਾ ਇੰਨੇ ਦੀ। ਹੁਣ ਅਸੀਂ ਦੇਖਦੇ ਹਾਂ ਜੇ ਇਹਨੂੰ ਆਪਾਂ ਠੇਕੇ 'ਤੇ ਵੀ ਦੇਖੀਏ ਤਾਂ ਪੌਣਾ ਕਿੱਲਾ ਗਾ, ਪੌਣੇ ਕਿੱਲੇ ਦਾ ਕਿੰਨਾ ਠੇਕਾ ਆਊਗਾ?
ਹੂੰ ਹੂੰ
ਉਹਨੇ ਫਲ ਤਾਂ ਅਸੀਂ ਹਰ ਰੋਜ਼ ਝੋਲੇ ਭਰ ਕੇ ਲੈ ਕੇ ਜਾਂਦੇ ਹਾਂ, ਅਤੇ ਸਾਰੇ ਜਾਨਵਰ ਵੀ ਖਾਂਦੇ ਆ, ਪੁੰਨ ਵੀ ਹੈਗਾ ਨਾ ਨਾਲ, ਇਕੱਲਾ ਇਹ ਨਹੀਂ ਹੈਗਾ ਵੀ ਆਪਾਂ ਹੀ ਖਾਂਦੇ ਹਾਂ ਇਕੱਲੇ ਜਾਨਵਰ।
ਹੂੰ ਦੇਖੋ, ਹੂੰ
ਇੱਥੇ ਹੁਣ ਅੰਜੀਰਾਂ ਅਤੇ ਤੁਹਾਨੂੰ ਪਤਾ ਨਹੀਂ ਵੀ ਕਿੰਨੇ ਕਿਸਮ ਦੇ ਇੱਥੇ ਜਾਨਵਰ ਆਉਣਗੇ ਜਿਹੜੇ ਤੜਕੇ ਤੋਂ ਸ਼ਾਮ ਤੱਕ।
ਅੰਗੂਰ ਵੀ ਲੱਗੇ ਹੋਏ ਆ।
ਹਾਂਜੀ
ਦੇਖੋ, ਇੱਕ ਗੱਲ ਆ ਵੀ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਹਵਾਲੇ ਤੋਂ ਗੱਲ ਕਰੀਏ ਤਾਂ ਗੁਰਬਾਣੀ ਦੇ ਵਿੱਚ ਸਭ ਤੋਂ ਵੱਧ ਮਹਿਮਾ ਕੁਦਰਤ ਦੀ ਗਾਈ ਆ ਸਾਡੇ ਗੁਰੂ ਸਾਹਿਬਾਨ ਨੇ, ਤੇ ਬਾਗਬਾਨੀ ਦਾ ਬਹੁਤ ਵੱਡਾ ਜਿਹੜਾ ਹੈਗਾ ਮਹੱਤਵ ਸਾਡੇ ਗੁਰੂ ਸਾਹਿਬਾਨ ਨੇ ਦਰਸਾਇਆ।
ਸੱਤਵੇਂ ਪਾਤਸ਼ਾਹ ਨੇ ਬਾਗ ਲਵਾਏ,
ਸੱਤਵੇਂ ਪਾਤਸ਼ਾਹ ਨੇ ਬਾਗ ਲਵਾਏ ਆ, ਹਨਾ।
ਕੀਰਤਪੁਰ ਸਾਹਿਬ ਦੇ ਵਿੱਚ ਬਾਗ ਲਵਾਇਆ।
ਤਾਂ ਕੀਰਤਪੁਰ ਬਾਗਾਂ ਦਾ ਨਗਰੀ ਸੀਗਾ।
ਹਾਂਜੀ।
ਤਾਂ ਹੁਣ ਜਿਹੜੇ ਜਿਹੜੀ ਕੌਮ ਦੇ ਗੁਰੂ ਸਾਹਿਬਾਨ ਉਹ ਬਾਗ ਲਗਵਾਉਂਦੇ ਰਹੇ ਆ, ਉਹੀ ਕੌਮ ਜਦੋਂ ਆਪਦੇ ਖੇਤ 'ਚ ਬਾਗ ਲਾਉਣ ਵਾਸਤੇ ਕੋਈ ਬੰਦਾ ਪਹਿਲ ਕਰਦਾ ਤਾਂ ਉਹੀ ਕੌਮ ਉਹਨਾਂ ਨੂੰ ਟਿਚਰਾਂ ਕਰਦੀ ਆ।
ਹੂੰ।
ਮਤਲਬ ਇਹ ਆਪਣੇ ਪਾਏ ਗੁਰੂ ਗੁਰੂਆਂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਬਜਾਏ ਜਿਹੜਾ ਚੱਲਣ ਦੀ ਕੋਸ਼ਿਸ਼ ਕਰਦਾ ਉਹਨੂੰ ਮਖੌਲ ਕਰਦੇ ਆ।
ਉਹ ਕਰਦੇ ਆ।
ਠੀਕ ਹੈ। ਹੁਣ ਇੱਥੇ ਜਦੋਂ ਬਾਗ ਲੱਗਦਾ ਤੇ ਬਾਗ ਦੇ ਨਾਲ ਕੁਦਰਤ ਵਾਪਸ ਆ ਜਾਂਦੀ ਹੈ ਖੇਤ 'ਚ। ਅਨੇਕਾਂ ਕਿਸਮਾਂ ਦੇ ਤਾਂ ਹੁਣ ਇੱਥੇ ਬੂਟੇ ਆ ਗਏ ਤੇ ਇਹਨਾਂ ਬੂਟਿਆਂ ਦੇ ਮਗਰ ਅਨੇਕਾਂ ਹੀ ਕਿਸਮਾਂ ਦੇ ਜੀਵ ਜੰਤੂ, ਸੂਖਮ ਜੀਵਾਣੂ, ਚਿੜੀ ਜਨੌਰ ਵੀ ਆ ਜਾਂਦੇ ਆ ਤੇ ਇੱਥੇ ਕੁਦਰਤ ਦੀ ਮਹਿਮਾ ਉਹਨਾਂ ਵੱਲੋਂ ਗਾਈ ਜਾਂਦੀ ਆ ਜਦੋਂ ਉਹ ਤੜਕੇ ਤੇ ਆਥਣੇ ਚੀਂ ਚੀਂ ਕਰਦੇ ਆ।
ਜੀ ਜੀ।
ਤਾਂ ਉਹ ਜਿਹੜਾ ਕੁਦਰਤ ਦਾ ਸੰਗੀਤ ਆ, ਕੁਦਰਤ ਦੇ ਗੀਤ ਆ, ਜਦੋਂ ਉਹ ਇੱਥੇ ਗਾਏ ਜਾਂਦੇ ਆ ਉਦੋਂ ਪਰਮਾਤਮਾ ਪ੍ਰਸੰਨ ਹੁੰਦਾ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ। ਤਾਂ ਤੁਹਾਡੇ ਪੁੱਤ ਤੁਹਾਡਾ ਪੋਤਾ, ਤਾਂ ਇਹਨਾਂ ਦਾ ਕੀ ਇਸ ਚੀਜ਼ ਨੂੰ ਲੈ ਕੇ ਇਹਨਾਂ ਦਾ ਕੀ ਵਿਚਾਰ ਹੈ
ਪੋਤਾ, ਹਾਂ ਹਾਂਜੀ, ਅਰਵਿੰਦ ਸਿੰਘ। ਇਹਨਾਂ ਦਾ ਸ਼ੌਂਕ ਬਹੁਤ ਆ ਜੀ, ਇਹ ਵੀ ਨਾਲ ਕੰਮ ਕਰਾਉਂਦੇ ਆ, ਆ ਕੇ ਜੇ ਫ- ਫਲਾਂ ਦਾ ਦੇਖਦੇ ਆ, ਬੂਟਿਆਂ ਦੀ ਦੇਖਭਾਲ ਕਰਨੀ, ਸਾਰਾ ਕੁਝ ਨਾਲ ਕਰਦੇ ਆ। ਇਹਨਾਂ ਨੂੰ ਸ਼ੌਂਕ ਬਹੁਤ ਆ ਇਹਨਾਂ ਨੂੰ ਵੀ।
ਜੀ? ਕਾਕਾ ਜੀ, ਕਿੰਨਾ ਕੁ ਫਰੂਟ ਮਿਲ ਜਾਂਦਾ ਖਾਣ ਪੀਣ ਨੂੰ?
ਫ ਫਰੂਟ ਤਾਂ ਬਹੁਤ ਅੰਤਾਂ ਦਾ ਹੀ ਹੁੰਦਾ ਜੀ ਮੰਨ ਲਓ।
ਆਪਣੀ ਸਿਹਤ ਦੱਸਦੀ ਆ।
ਹਾਂਜੀ, ਬਾਕੀ
ਖੁੱਲਾ ਡੁੱਲਾ ਹੀ ਆ?
ਫੁੱਲ
ਸਿਹਤਮੰਦ ਆ, ਖੁੱਲ੍ਹਾ ਪੂਰਾ ਫਰੂਟ ਹੈ ਜੀ।
ਸਕੂਲ 'ਚ ਵੀ ਲੈ ਕੇ ਜਾਂਦੇ ਆ ਫਿਰ?
ਤਾਂ ਸੋਲਾਂ
ਹਾਂਜੀ, ਲੈ ਜਾਈਦਾ ਜੀ, ਟੀਚਰਾਂ ਨੂੰ ਲੈ ਜਾਈਦਾ, ਕਦੇ ਕਿਸੇ ਨੂੰ ਲੈ ਜਾਈਦਾ, ਵੰਡ
ਸਾਢੇ ਸੋਲਾਂ ਸਾਲ ਦੀ ਉਮਰ ਹੈ ਜੀ।
ਹੂੰ, ਖੁਸ਼ ਰੱਖੀਦਾ ਸਾਰਿਆਂ ਨੂੰ।
ਦਿੰਦੇ ਹਾਂ ਟਿਊਸ਼ਨ ਵਗੈਰਾ 'ਤੇ। ਹਾਂਜੀ।
ਠੀਕ ਹੈ। ਕਿਆ ਬਾਤਾਂ ਹੋਈਆਂ ਪਈਆਂ। ਸੋ ਨਿਊਟ੍ਰੀਸ਼ਨ ਸਾਨੂੰ ਖੁਰਾਕ ਤੋਂ ਚਾਹੀਦਾ ਵੱਖ-ਵੱਖ ਰੂਪਾਂ ਦੇ ਵਿੱਚ। ਜਿਹੜਾ ਨਿਊਟ੍ਰੀਸ਼ਨ ਫਲਾਂ ਤੋਂ ਮਿਲਣਾ ਉਹ ਕਿਸੇ ਹੋਰ ਚੀਜ਼ ਤੋਂ ਮਿਲ ਨਹੀਂ ਸਕਦਾ। ਸੋ ਫਲ ਜਿਹੜੇ ਹੈਗੇ ਆ ਸਿੱਧੇ ਬਾਜ਼ਾਰ ਚੋਂ ਲੈ ਕੇ ਖਾਣਾ ਨਾ ਤਾਂ ਸਾਡੀ ਪਹੁੰਚ 'ਚ ਆ, ਤੇ ਜੇ ਖਾ ਵੀ ਲੈਂਦੇ ਆ ਤਾਂ ਉਹ ਜ਼ਹਿਰ ਵਾਲੇ ਆ। ਤਾਂ ਉਦੋਂ ਵਧੀਆ ਕਿ ਜਿੰਨੇ ਕੁ ਕਿਸਮਾਂ ਦੇ ਵੱਧ ਤੋਂ ਵੱਧ ਫਲਦਾਰ ਬੂਟੇ ਬਾਗ ਦੇ ਰੂਪ 'ਚ ਤੁਸੀਂ ਆਪਣੇ ਖੇਤ 'ਚ ਲਾ ਸਕੋ, ਲਾਓ ਤੇ ਮੌਜ ਮਨਾਓ ਤੇ ਨਾਲੇ ਲੋਕਾਂ ਨੂੰ ਵਰਤਾਓ।
ਇੱਕ
ਤਾਂ ਇੱਕ ਛੋਟੀ ਜਿਹੀ ਗੱਲ ਰਹਿ ਗਈ, ਇੱਕ ਬੂਟਾ ਅੰਬ ਦਾ ਉਹ ਇੱਥੇ ਕਾਫੀ ਵੱਡਾ ਤੇ ਬਾਕੀ ਛੋਟੇ ਆ।
ਹਾਂਜੀ, ਉਸੇ ਨੇ, ਹਾਂਜੀ, ਉਸੇ ਨੇ ਲਵਾਇਆ ਬਾਗ ਅਸਲ ਮੇਂ ਕਿ ਜਦੋਂ ਉਹਨੂੰ ਅੰਬ ਲੱਗੇ ਤਾਂ ਸਾਡਾ ਰਸਤਾ ਸੀ ਇੱਥੋਂ ਦੀ ਲੰਘਣ ਦਾ, ਜਾਂ ਟਰੈਕਟਰ ਲੰਘਣਾ ਜਾਂ ਕੋਈ ਚੀਜ਼ ਲੰਘਣੀ ਤਾਂ ਉਹ ਅੰਬ ਝੜ ਜਾਂਦੇ ਸੀਗੇ।
ਹਾਂ ਹਾਂ
ਉਸੇ ਬੂਟੇ ਦੇ ਤੇ ਆ ਕਿੰਨੂ ਦੇ, ਇਸੇ ਇੱਕ ਕਿੰਨੂ ਦੇ ਬੂਟੇ ਨੇ, ਦੋਹਾਂ ਨੇ ਇਹਨਾਂ ਨੇ ਬਾਗ ਲਵਾਇਆ ਸਾਥੋਂ।
ਜੀ।
ਇੱਥੋਂ ਪਹੀ ਖਤਮ ਕਰਕੇ ਜੀ ਉੱਧਰ ਕਰਤੀ,
ਫਿਰ ਇਹ ਰਸਤਾ ਹੀ ਉਹ ਪਰਲੇ ਪਾਸੇ ਦੀ
ਜੀ
ਰਸਤਾ ਉੱਧਰ ਦੀ ਕਰਤਾ।
ਕਰਤਾ, ਇੱਧਰ ਸਿਗਨਲ ਛੱਡ ਕੇ।
ਜੀ।
ਇੱਕ ਆ ਸਾਡੇ ਕੋਲੇ ਬੂਟੇ ਨੇਗੇ, ਅਸੀਂ ਗੁੜ ਮਾਰਦੇ, ਅਸੀਂ ਉਹ ਬੂਟੇ ਤਿਆਰ ਕਰਕੇ ਫ੍ਰੀ ਦਿੰਦੇ ਆ।
ਹੂੰ,
ਜਿਹੜਾ ਸ਼ੂਗਰ ਦਾ ਮਰੀਜ਼ ਆ ਉਹ ਖਾਵੇ ਤਾਂ ਉਹ ਸ਼ੂਗਰ ਖਤਮ ਹੋ ਜਾਂਦਾ ਉਹਦਾ।
ਪੱਤੇ ਹੋਏ
ਤੇ ਸਾਡੇ ਕੋਲ ਅਸੀਂ ਸ਼ੂ- ਸ਼ੂਗਰ ਦੇ ਉਹ ਅ, ਗੁੜ ਮਾਰਦੇ ਵੀ ਆ, ਸਾਡੇ ਐਸੋਲੀਨ ਦੇ ਬੂਟੇ ਵੀ ਆ, ਜਿਹਨੇ ਕੋਈ ਲੈ ਕੇ ਜਾਣੇ ਹੋਏ ਅਸੀਂ ਤਾਂ ਹਰੇਕ ਨੂੰ ਦਿੰਦੇ ਆ।
ਜੀ ਜੀ।
ਹਾਂਜੀ।
ਸੋ ਦੋਸਤੋ, ਇਹ ਜਿਹੜਾ ਸੁਨੇਹਾ ਕਿ ਬਾਗ ਲਾਉਣ ਵਾਲੇ ਸਦਾ ਬਾਗੋ ਬਾਗ ਰਹਿਣਗੇ, ਇਹਦੇ ਤੇ ਅਮਲ ਕਰਨ ਦਾ ਉਪਰਾਲਾ ਕਰੋ। ਆਪਣੇ ਪਰਿਵਾਰ ਦੀ ਲੋੜ ਨੂੰ ਮੁੱਖ ਰੱਖਦਿਆਂ, ਕੁਦਰਤ ਪ੍ਰਤੀ ਆਪਣੇ ਫਰਜ਼ ਨੂੰ ਮੁੱਖ ਰੱਖਦਿਆਂ, ਜਿੰਨਾ ਹੋ ਸਕੇ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਬਾਗਬਾਨੀ ਦਾ ਮਾਡਲ ਆਪਣੇ ਖੇਤਾਂ ਦੇ ਵਿੱਚ ਜ਼ਰੂਰ ਲਾਓ। ਤੇ ਜਥੇਦਾਰ ਲਾਭ ਸਿੰਘ ਦਾ ਇਸ ਮਾਮਲੇ 'ਚ ਜੋ ਤਜਰਬਾ ਉਹ ਤੁਹਾਡੇ ਕੰਮ ਆਏਗਾ। ਇਹਨਾਂ ਦਾ ਫੋਨ ਨੰਬਰ ਸਕਰੀਨ ਤੇ ਮੌਜੂਦ ਆ, ਬੋਲਿਓ ਜੀ।
ਅਠਾਨਵੇਂ ਸੱਤ ਸੌ ਬਿਆਸੀ ਸੱਤਰ ਚਾਰ ਸੌ ਬਿਆਲੀ।
ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।